ਜੇ ਪਏ ਆ, ਪੰਜ ਛੇ ਦਿਨ ਹੋ ਗਏ ਰੋਟੀ ਨਹੀਂ ਖਾਧੀ। ਜੰਗਲ ਵਿਖਾ ਇਹਨਾਂ ਨੂੰ ਸਾਰਾ ਪਹਿਲਾਂ।
ਆਹ ਵੇਖੋ ਜੰਗਲ, ਉਹ ਪਿੱਛੇ ਬੰਦੇ ਲੱਗੇ ਆ ਕਿਸ਼ਤੀ ਸਹੀ ਕਰਨ।
ਇਹ ਵੇਖੋ ਜੀ ਜੰਗਲ, ਪਿੱਛੇ ਨਦੀ ਆ। ਕਿਸ਼ਤੀ ਸਾਡੀ ਹੋ ਗਈ ਖਰਾਬ। ਕਿਸ਼ਤੀ ਵੀ ਭਾਜੀ, ਕਿਸ਼ਤੀ ਹੈ ਹੀ ਨਹੀਂ ਇਹ, ਇਹ ਤਾਂ ਡਾਲਾ ਹੈ ਲੱਕੜ ਦਾ।
ਹੱਥ ਵੇਖੋ ਹੱਥ, ਆਹ ਇਹ ਹੱਥ ਵੇਖ ਲਓ। ਆ ਪਿੱਛੇ ਬੰਦਾ ਖੜਾ, ਮੁੰਡਾ ਆਪਣਾ ਯਾਰ ਵੇਲੀ ਫੜ ਕੇ, ਅਗਰ ਜੇ ਇਹਨੇ ਡੰਡਾ ਨਾ ਫੜਿਆ ਹੁੰਦਾ ਤਾਂ ਕਿਸ਼ਤੀ ਰਿੜ ਜਾਣੀ ਸੀ।
मैं कैप्टन का तौर पर मैं कैप्टन का तौर पर नियुक्त किया गया हूँ।
ਉਹ ਅੱਗੇ ਮੁੰਡੇ ਬੈਠੇ ਦੇਖੋ। ਆ
ਭਾਜੀ ਜੰਗਲ 'ਚ
ठीक है ठीक है ठीक है ठीक है, तो ना
ਕਿਸ਼ਤੀ ਤੁਹਾਨੂੰ ਦਿਖਣੀ ਦਈ ਆ ਕਿੱਡੀ ਕੁ ਵੱਡੀ ਆ, ਦੇਖ ਲਓ ਖੁਦ ਵੇਖ ਲਓ ਤੁਸੀਂ।
ਜੰਗਲ 'ਚ ਚੀਕਾਂ ਆਉਂਦੀਆਂ ਬਾਗਾਂ ਦੀਆਂ, ਟੱਟੇ ਸੰਘ ਨਾਲ ਲੱਗੇ ਪਏ ਆ।
ਆਹ ਵੇਖੋ, ਆਹ ਹਾਲ ਆ ਭਾਈ ਅਮਰੀਕਾ ਆਣਾ। ਮੈਂ ਤਾਂ ਕਹਿੰਦਾ ਸਾਰੇ ਆਇਓ ਤੁਸੀਂ, ਜਿੰਨੇ ਵੀ ਦੇਖੋਗੇ ਨਾ ਸਾਰੇ ਜਾਣੇ ਆਇਓ ਅਮਰੀਕਾ, ਪਿੱਛੇ ਨਾ ਰਹਿਓ ਤੁਸੀਂ ਅਮਰੀਕਾ।
भाई सारे आइयो, एजेंटा की बात ना सुनियो,
ਏਜੰਟਾਂ ਦੀ ਗੱਲਾਂ ਨਾ ਸੁਣੋ, ਡੋਂਕੀ ਲਾਓ ਭਾਜੀ ਲਾਓ।
ਆਹ ਵੇਖ ਲਓ ਭਾਈ ਪੈਰ।
सीधी डोंकी लाओ भाई जिसने लानी है।
ਪਰ ਮੈਂ ਤੁਹਾਨੂੰ ਇੱਕ ਸਲਾਹ ਦਿੰਦਾ, ਜਿਹਨੇ ਆਣਾ ਨਾ ਤਾਂ ਨੂੰ ਆਇਓ, ਥੱਲੇ ਨਾ ਆਇਓ, ਨਹੀਂ ਤੇ ਆਹ ਤੁਹਾਨੂੰ ਦੇਖਣੇ ਪੈਣੇ ਸਾਫ। ਆਹ ਵੇਖ ਖਰਾਬ ਹੋਈ ਬਣਾ ਦਿਆ ਉਹਨੂੰ, ਹੁਣ ਪਤਾ ਨਹੀਂ ਕਦੋਂ ਬਣਨੀ ਕਦੋਂ ਚੱਲਣਾ।
जिसकी हर कदम में दम होगा वही डोंकी ला सका भाई बंदा,
ਹੂੰ।
बाजू में ताकत।
ਮਾਂ ਕੱਟਾ ਦੇ।
हाँ।